ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਉਮੀਦ ਕਰਦੇ ਹਾਂ ਸਾਰੇ ਭਰਾ ਤੰਦਰੁਸਤ ਹੋਣਗੇ। ਤਰੀਕ ਭਰਾ ਮੇਰੇ ਨੋਟ ਕਰ ਲਓ ਛੇ ਨੌ ਦੋ ਹਜ਼ਾਰ ਪੱਚੀ ਤੇ ਸਵੇਰ ਦੇ ਵੱਜੇ ਨੇ ਭਰਾ ਮੇਰੇ ਸਾਢੇ ਛੇ, ਸਾਢੇ ਛੇ ਦੀ ਜਮਾਂ ਤਾਜ਼ੀ ਅਪਡੇਟ ਹੈ ਤੁਹਾਡੇ ਨਾਲ। ਕੱਲ੍ਹ ਆਪਾਂ ਗੱਲ ਸਾਂਝੀ ਕੀਤੀ ਸੀ ਵੀ ਘੱਗਰ ਦਾ ਪਾਣੀ ਦਾ ਲੇਵਲ ਸੀਗਾ ਭਰਾ ਮੇਰੇ ਬਾਈ ਪੁਆਇੰਟ ਸੱਤ, ਤੇ ਜੇ ਹੁਣ ਦੀ ਗੱਲ ਕਰੀਏ, ਹੁਣ ਵੀ ਭਰਾ ਮੇਰੇ ਬਾਈ ਪੁਆਇੰਟ ਸੱਤ ਹੈ। ਨਾ ਘੱਗਰ ਵਧੀ ਹੈ ਤੇ ਨਾ ਘੱਗਰ ਘਟੀ ਹੈ, ਬਸ ਇਹ ਹਾਲਾਤ ਨੇ। ਤੇ ਕੱਲ੍ਹ ਦਾ ਮੀਂਹ ਦੱਸਿਆ ਜਾ ਰਿਹਾ, ਜੇ ਸਾਡੇ ਇੱਕ ਦੋ ਦਿਨ ਵਧੀਆ ਲੱਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਰਦੂਲਗੜ੍ਹ ਤੇ ਨਾਲ ਵਾਲੇ ਪਿੰਡ ਸੇਫ ਰਹਿਣਗੇ। ਜੇ ਹਾਲਾਤ ਮਾੜੇ ਹੋ ਗਏ, ਮੀਂਹ ਜ਼ਿਆਦਾ ਆਉਣ ਲੱਗੇ, ਤਾਂ ਤੁਹਾਨੂੰ ਪਤਾ ਵੀ ਮੀਂਹ ਦੇ ਦੇ ਨਾਲ ਘੱਗਰ ਦਾ ਲੇਵਲ ਵਧਣਾ ਹੀ ਵਧਣਾ ਹੁੰਦਾ। ਮਿੱਟੀ ਵੀ ਨਵੀਂ ਪਾਈ ਹੋਈ ਹੈ, ਇਹ ਵੀ ਖੁਰਨ ਦੇ ਸਾਨੂੰ ਡਰ ਰਹਿੰਦਾ। ਸੋ ਭਰਾ ਮੇਰੇ, ਅੱਜ ਦੀ ਅਪਡੇਟ ਸੀਗੀ ਬਾਈ ਪੁਆਇੰਟ ਸੱਤ। ਰਾਤ ਜਿੰਨਾ ਹੀ ਪਾਣੀ ਖੜ੍ਹਾ, ਨਾ ਪਾਣੀ ਵਧਿਆ ਤੇ ਨਾ ਘਟਿਆ, ਤੇ ਬਾਕੀ ਮਾਹੌਲ ਠੀਕ ਹੈ। ਪ੍ਰਸ਼ਾਸਨ ਵੱਲੋਂ ਵਧੀਆ ਪ੍ਰਬੰਧ ਕੀਤੇ ਗਏ ਨੇ। ਸਰਦੂਲਗੜ੍ਹ ਵੱਲੋਂ ਸਾਨੂੰ ਕੋਈ ਡਰਨ ਦੀ ਲੋੜ ਨਹੀਂ। ਗੱਲ ਕਰੀਏ ਜੇ ਆਪਾਂ ਫੂਸ ਮੰਡੀ ਦੀ, ਕੱਲ੍ਹ ਫੂਸ ਮੰਡੀ ਦੇ ਵਿੱਚ ਵੀ ਸਰਦੂਲਗੜ੍ਹ ਭਰਾਵਾਂ ਵੱਲੋਂ ਬਹੁਤ ਟਰੈਕਟਰ ਲੱਗੇ ਸੀ, ਉੱਥੇ ਵੀ ਅਸੀਂ ਵਧੀਆ ਕੰਮ ਕੀਤਾ ਤੇ ਬੰਨ੍ਹ ਨੂੰ ਮਜ਼ਬੂਤ ਕੀਤਾ। ਆਉਣ ਵਾਲੇ ਹਾਲਾਤ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।